ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven ਇੰਡੀਆ ਵੇਖ ਰਹੇ ਹੋ। ਭ੍ਰਸ਼ਟਾਚਾਰ ਨੂੰ ਲਗਾਮ ਪਾਉਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਮਰ ਕਸੇ ਕਸੇ ਜਾ ਰਹੇ ਨੇ। ਅੱਜ ਇਸੇ ਤਹਿਤ ਹੀ ਬਠਿੰਡਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਨਾਇਬ ਤਹਿਸੀਲਦਾਰ ਕਾਬੂ ਕੀਤਾ। ਵਿਜੀਲੈਂਸ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ ਕਿ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਤਹਿਸੀਲਦਾਰ ਨੂੰ, ਨਾਇਬ ਤਹਿਸੀਲਦਾਰ ਨੂੰ ਕਾਬੂ ਕੀਤਾ ਗਿਆ। ਬਠਿੰਡਾ ਦੇ ਕਸਬਾ ਸੰਗਤ ਮੰਡੀ ਦੀ ਖਬਰ ਆ, ਜਿੱਥੇ ਕਿ ਰਜਿੰਦਰ ਕੁਮਾਰ ਵੱਲੋਂ ਕੰਪਲੇਂਟ ਕੀਤੀ ਗਈ ਸੀਗੀ ਕਿ ਤਿੰਨ ਕਨਾਲਾਂ ਦੀ ਗਿਰਦਾਵਰੀ ਬਦਲੇ ਨਾਇਬ ਤਹਿਸੀਲਦਾਰ ਨੇ ਮੇਰੇ ਤੋਂ ਪੈਸੇ ਮੰਗ ਦੀ ਮੰਗ ਕੀਤੀ। ਇਸ ਸੰਬੰਧੀ ਉਸ ਨੇ ਜਦੋਂ ਵਿਜੀਲੈਂਸ ਵਿਭਾਗ ਨਾਲ ਗੱਲਬਾਤ ਕੀਤੀ ਗਈ ਤਾਂ ਵਿਜੀਲੈਂਸ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਪੰਜ ਹਜ਼ਾਰ ਦੇ ਬਦਲੇ ਜਿਹੜਾ ਨਾਇਬ ਤਹਿਸੀਲਦਾਰ ਆ, ਉਸ ਨੂੰ ਕਾਬੂ ਕੀਤਾ ਗਿਆ। ਬਠਿੰਡਾ ਦੇ ਜਿਹੜੇ ਸੰਗਤ ਮੰਡੀ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਇਸ ਤੋਂ ਬਾਅਦ ਪਤਾ ਲੱਗਿਆ ਕਿ ਨਾਇਬ ਤਹਿਸੀਲਦਾਰ ਤੇ ਪਟਵਾਰੀ ਮੈਥੋਂ ਅੱਠ ਹਜ਼ਾਰ ਰੁਪਏ ਜਿਹੜੀ ਰਿਸ਼ਵਤ ਦੀ ਮੰਗ ਕਰ ਰਹੇ ਸਨ, ਜਿਸ ਦੀ ਕੰਪਲੇਂਟ ਅਸੀਂ ਅੱਜ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਨਾਇਬ ਤਹਿਸੀਲਦਾਰ ਨੂੰ ਫੜਿਆ ਗਿਆ। ਉਸ ਤੋਂ ਬਾਅਦ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਇਹ ਸਖਤ ਐਕਸ਼ਨ ਆ ਜਿਹੜਾ ਉਹ ਲਿਆ ਜਾ ਰਿਹਾ। ਆਓ ਤੁਹਾਨੂੰ ਦਿਖਾਉਣੇ ਆ ਬਠਿੰਡਾ ਤੋਂ heaven ਇੰਡੀਆ ਲਈ ਕੁਲਬੀਰ ਵੀਰਾ ਦੀ ਰਿਪੋਰਟ।
ਸਰ, ਅੱਜ ਵਿਜੀਲੈਂਸ ਵੱਲੋਂ ਪਟਵਾਰੀ ਤੇ ਨਾਇਬ ਤਹਿਸੀਲਦਾਰ ਫੜੇ ਨੇ, ਕੀ ਮਾਮਲਾ ਸੀਗਾ ਜੀ? ਕਿੰਨੇ ਪੈਸੇ ਫੜੇ ਗਏ ਇਹਨਾਂ ਦੇ?
ਮਾਨਯੋਗ ਸੀਐਮ ਸਾਹਿਬ ਤੇ ਚੀਫ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜਿਹਦੇ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਉੱਤੇ ਸਾਡੇ ਕੋਲੇ ਕੋਈ ਵੀ ਕੰਪਲੇਂਟ ਆਉਂਦੀ ਹੈ, ਉਹਦੇ ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹਾਂ। ਇਸੇ ਇਸੇ ਦਿਸ਼ਾ ਨਿਰਦੇਸ਼ ਦੇ ਤਹਿਤ ਚੱਲਦੇ ਹੋਏ ਸਾਡੇ ਕੋਲੇ ਅੱਜ ਇੱਕ ਰਜਿੰਦਰ ਕੁਮਾਰ ਜੀ ਨੇ ਸੰਗਤ ਮੰਡੀ ਤੋਂ, ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਨਾਇਬ ਤਹਿਸੀਲਦਾਰ ਤੇ ਜਿਹੜਾ ਪਟਵਾਰੀ ਗੁਰਤੇਜ ਹੈਗਾ, ਉਹ ਪੈਸੇ ਮੰਗ ਰਹੇ ਨੇ ਸਾਥੋਂ ਗਰਦੌਰੀ ਦੇ ਨਾਂ 'ਤੇ। ਤਾਂ ਉਹਨੇ ਪਹਿਲਾਂ ਡਿਮਾਂਡ ਕੀਤੀ ਸੀ ਅੱਠ ਹਜ਼ਾਰ ਦੀ, ਬਾਅਦ 'ਚ ਪੰਜ ਹਜ਼ਾਰ ਦੀ ਗੱਲ ਤੈਅ ਹੋਈ ਸੀ। ਪੰਜ ਹਜ਼ਾਰ ਰੁਪਈਆ ਉਹਨਾਂ ਨੇ ਜਾ ਕੇ ਵਿਜੀਲੈਂਸ ਨੂੰ ਅਪਰੋਚ ਕੀਤਾ। ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਸਾਡੀ ਜਿਹੜੀ ਬਠਿੰਡਾ ਯੂਨਿਟ ਦੀ ਟੀਮ ਹੈਗੀ, ਸ੍ਰੀ ਸੰਦੀਪ ਸਿੰਘ ਜੀ ਡੀਐਸਪੀ ਸਾਹਿਬ ਦੀ ਨਿਗਰਾਨੀ 'ਚ ਅਸੀਂ ਉੱਥੇ ਰੇਡ ਕਰਵਾਇਆ। ਉੱਥੇ ਰੇਡ ਦੇ ਵਿੱਚ ਜਦੋਂ ਕੰਸਰਨ ਜਿਹੜਾ ਨਾਇਬ ਤਹਿਸੀਲਦਾਰ ਹਾਜ਼ਰ ਸੀਗੇ ਨਿਰਮਲ ਸਿੰਘ ਤੇ ਨਾਲ ਪਟਵਾਰੀ ਗੁਰਤੇਜ ਸਿੰਘ, ਉਹਨਾਂ ਨੂੰ ਉੱਥੇ ਰੰਗੇ ਹੱਥੀਂ ਜਿਹੜਾ ਪੱਚੀ ਪੱਚੀ ਸੌ ਰੁਪਏ ਜਿਹੜੇ ਉਹਨੇ ਪੰਜ ਹਜ਼ਾਰ ਰੁਪਇਆ ਪਟਵਾਰੀ ਨੂੰ ਦਿੱਤਾ ਸੀਗਾ ਜਾ ਕੇ, ਪਟਵਾਰੀ ਨੇ ਅੱਗੇ ਨਾਇਬ ਤਹਿਸੀਲਦਾਰ ਨੂੰ ਤੁਰੰਤ ਹੀ ਦੇ ਦਿੱਤਾ। ਦੋਨਾਂ ਦੀ ਜੇਬ ਦੇ ਵਿੱਚੋਂ ਜਿਹੜਾ ਰੈੱਡ ਹੈਂਡਡ ਪੱਚੀ ਪੱਚੀ ਸੌ ਰੁਪਇਆ ਬਰਾਮਦ ਹੋਇਆ ਤੇ ਉਹਦੇ ਤਹਿਤ ਅਸੀਂ ਦੋਨਾਂ ਦੇ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਸਾਡੀ ਟੀਮ ਨੇ।
ਕੀ ਮਾਮਲਾ ਕੀ ਸੀ ਡੀਐਸਪੀ ਸਾਹਿਬ?
ਇਹ ਤਿੰਨ ਕਨਾਲ ਦਸ ਮਰਲੇ ਜ਼ਮੀਨ ਸੀਗੀ ਇਹਨਾਂ ਦੀ ਵਾਈਫ ਦੇ ਨਾਂ 'ਤੇ, ਰਿੰਪੀ ਰਾਣੀ ਦੇ ਨਾਂ 'ਤੇ। ਉਹਦੀ ਗਰਦੌਰੀ ਕਿਤੇ ਉਸ ਲੇਡੀ ਦੇ ਨਾਂ 'ਤੇ ਨਹੀਂ ਚੜ੍ਹੀ, ਉਸ ਗਰਦੌਰੀ ਨੂੰ ਚੜ੍ਹਾਉਣ ਵਾਸਤੇ ਜਿਹੜੀ ਇਹ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ।
ਸਰ, ਕਿੰਨੇ ਦੀ ਡਿਮਾਂਡ ਹੋਈ ਸੀ, ਕਿੰਨੇ ਸੌਦਾ ਤੈਅ ਹੋਇਆ?
ਇਹ ਪਹਿਲਾਂ ਅੱਠ ਹਜ਼ਾਰ ਦੀ ਡਿਮਾਂਡ ਹੋਈ ਸੀਗੀ, ਪੰਜ ਹਜ਼ਾਰ ਦੇ ਵਿੱਚ ਗੱਲ ਸੈਟਲ ਹੋ ਗਈ ਸੀ ਵੀ ਤਿੰਨ ਬਾਅਦ 'ਚ ਦੇ ਦਿਆਂਗੇ। ਪੰਜ ਹਜ਼ਾਰ ਉਹਨਾਂ ਨੇ ਅੱਜ ਲੈ ਲਿਆ ਸੀ ਪਟਵਾਰੀ ਨੇ, ਨਾਲ ਦੀ ਨਾਲ ਹੀ ਤਹਿਸੀਲਦਾਰ ਨੂੰ ਦੇ ਦਿੱਤਾ ਸੀ। ਨਾਇਬ ਤਹਿਸੀਲਦਾਰ ਜਿਹੜੇ ਹੈਗੇ ਉਹਨਾਂ ਨੇ ਉਹਨਾਂ ਦੀ ਜੇਬ ਦੇ ਵਿੱਚੋਂ ਵੀ ਪੱਚੀ ਸੌ ਰੁਪਇਆ ਅਤੇ ਨਾਲ ਹੀ ਜਿਹੜਾ ਪ ਗੁਰਤੇਜ ਸਿੰਘ ਦੀ ਜੇਬ 'ਚੋਂ ਵੀ ਪੱਚੀ ਸੌ ਰੁਪਇਆ ਬਰਾਮਦ ਹੋਇਆ।
ਪਤਾ ਲੱਗਿਆ ਸੀਗਾ ਜੀ, ਕਹਿੰਦੇ ਜਿਹੜਾ ਅ, ਨਾਇਬ ਤਹਿਸੀਲਦਾਰ ਹੈ, ਇਹਦੀ ਟ੍ਰਾਂਸਫਰ ਵੀ ਹੋਈ ਹੈ।
ਇਹਨਾਂ ਦੀ ਇਹਨਾਂ ਦੀ ਅੱਜ ਹੀ ਇਹਨਾਂ ਨੇ ਚਾਰਜ ਛੱਡਣਾ ਸੀਗਾ ਅਤੇ ਬਾਲਿਆਂ ਵਾਲੀ ਦੀ ਟਰਾਂਸਫਰ ਹੋਈ ਹੋਈ ਹੈ ਇਹਨਾਂ ਦੀ।
ਰਿਟਾਇਰਮੈਂਟ ਤੇ ਸਰ ਇਹ?
ਅਤੇ ਰਿਟਾਇਰਮੈਂਟ ਇਹਨਾਂ ਦੀ ਨੈਕਸਟ ਮੰਥ ਮਈ ਦੇ ਵਿੱਚ ਹੈ ਜੀ।
ਸਰ, ਵੀ ਹੈ ਨਾਲ?
ਜਿਹੜਾ ਨ- ਗੁਰਤੇਜ ਸਿੰਘ ਹੈਗਾ, ਇਹ ਹੈਂਡੀਕੈਪਡ ਹੈ ਜੀ।
ਸਰ, ਤਾਂ ਹੁਣ ਕੀ ਕਾ- ਕਿਹੜੀ ਧਾਰਾ ਅਧੀਨ ਇਹਨਾਂ ਤੇ ਕਾਰਵਾਈ ਕਰਤੀ?
ਇਹਨਾਂ ਤੇ ਕਰਪਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜੀ, ਜੋ ਬਣਦਾ, ਤੇ ਜੋ ਵਿਜੀਲੈਂਸ ਵੱਲੋਂ ਕਾਰਵਾਈ ਹੈਗੀ ਉਹ ਅੰਡਰ ਇਨਵੈਸਟੀਗੇਸ਼ਨ ਸਾਡਾ ਮੈਟਰ ਚੱਲ ਰਿਹਾ ਸਾਰਾ। ਫਰਦਰ ਅਸੀਂ ਕਾਰਵਾਈ ਕਰ ਰਹੇ ਹਾਂ।
ਹੁਣ ਇਹਨਾਂ ਦੀਆਂ ਪ੍ਰਾਪਰਟੀਆਂ ਵਗੈਰਾ ਵੀ?
ਸਾਰਾ ਕੁਛ ਜੀ ਜੋ ਅ, ਹੋਊਗਾ ਵੈਰੀਫਾਈ ਕੀਤਾ ਜਾਊਗਾ ਡਿਊਰਿੰਗ ਇਨਵੈਸਟੀਗੇਸ਼ਨ ਜੀ। Thank you ਜੀ।